ਤੁਹਾਡਾ ਸਵਾਗਤ ਹੈ ਇਸ ਅੱਜ ਦੀ ਇੱਕ ਹੋਰ ਇੰਟਰਸਟਿੰਗ ਟੈਕ ਦੇ ਰਿਲੇਟਡ ਵੀਡੀਓ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਦੱਸਿਆ ਜਾਏਗਾ ਵੀਡੀਓ ਐਡੀਟਿੰਗ ਐਪਸ ਦੇ ਰਿਲੇਟਡ, ਇਹਨਾਂ ਵਿੱਚੋਂ ਕਿਹੜੀ ਐਪ ਤੁਹਾਡੇ ਲਈ ਬੈਸਟ ਹੈ, ਫ੍ਰੀ ਆਫ ਕਾਸਟ ਜੇ ਤੁਸੀਂ ਵਰਤ ਸਕਦੇ ਹੋ। ਅੱਜ ਦੇ ਜਿਹੜੇ ਨਵੇਂ ਕੰਟੈਂਟ ਕ੍ਰੀਏਟਰਸ ਨੇਗੇ, ਜਿਹੜੇ ਉਹਨਾਂ ਨੂੰ ਕਨਫਿਊਜ਼ਨ ਹੁੰਦੀ ਹੈ ਕਿ ਕਿਹੜਾ ਐਡੀਟਰ ਵਧੀਆ ਆਪਣੇ ਐਪ ਫੋਨ ਦੇ ਵਿੱਚ ਵੀਡੀਓ ਨੂੰ ਐਡਿਟ ਕਰਨ ਲਈ, ਤਾਂ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੀ ਉਹ ਕਨਫਿਊਜ਼ਨ ਦੂਰ ਹੋ ਜਾਵੇਗੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ। ਮੇਰਾ ਇਹ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਸੀਗਾ ਕਿਉਂਕਿ ਮੈਂ ਖੁਦ ਨਵਾਂ ਕੰਟੈਂਟ ਕ੍ਰੀਏਟ ਕਰਨ ਲੱਗਿਆ ਸੀ। ਮੈਨੂੰ ਜਦੋਂ ਮੈਂ ਸ਼ੁਰੂ ਕਰਿਆ ਸੀਗਾ ਤੇ ਮੈਨੂੰ ਬਹੁਤ ਕਨਫਿਊਜ਼ਨ ਹੁੰਦੀ ਸੀ ਕਿ ਕਿਹੜਾ ਐਡੀਟਰ ਐਪ ਯੂਜ਼ ਕਰਾਂ। ਤਾਂ ਫਿਰ ਮੈਂ ਕਾਫੀ ਰਿਸਰਚ ਕਰਨ ਤੋਂ ਬਾਅਦ ਹੁਣ ਮੈਂ ਇਹ ਜਿਹੜੇ ਸੋਫਟਵੇਅਰ ਵਿੱਚ ਵੀਡੀਓ ਐਡਿਟ ਕਰਦਾ, ਉਹ ਤੁਹਾਨੂੰ ਮੈਂ ਲਾਸਟ ਦੇ ਵਿੱਚ ਦੱਸਾਂਗਾ ਤੇ ਕਿਉਂ ਦਾ ਮੈਂ ਇਹ ਸੋਫਟਵੇਅਰ ਯੂਜ਼ ਕਰ ਰਿਹਾ, ਇਹ ਰੀਜ਼ਨ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਲਦੀ ਜਲਦੀ ਪਤਾ ਪਤਾ ਲੱਗਣਗੇ। ਇਸ ਕਰਕੇ ਤੁਸੀਂ ਇਹ ਸਾਰੀ ਵੀਡੀਓ ਜ਼ਰੂਰ ਦੇਖਣਾ। ਇਹ ਤੁਹਾਡੇ ਲਈ ਜੋ ਸਪੈਸ਼ਲੀ ਉਹਨਾਂ ਲਈ ਜੋ ਨਵੇਂ ਕੰਟੈਂਟ ਕ੍ਰੀਏਟਰਸ ਨੇ, ਉਹਨਾਂ ਨੂੰ ਤਾਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਨ ਲੱਗੇ ਹਾਂ ਜੀ CapCut ਐਪ ਦੀ। CapCut ਐਪ ਸਭ ਤੋਂ ਪਹਿਲਾਂ ਇੱਕ ਬਹੁਤ ਹੀ ਬਹੁਤ ਹੀ ਯੂਨੀਕ ਤੇ ਫ੍ਰੀ ਫੀਚਰ ਦੇਣ ਵਾਲਾ ਹੈ, ਸਭ ਤੋਂ ਬੈਸਟ ਇੱਕ ਐਪ ਹੈਗੀ। ਤੇ CapCut ਵੈਸੇ ਬਹੁਤ ਹੀ ਜ਼ਿਆਦਾ ਮਸ਼ਹੂਰ ਇੱਕ ਐਪ ਸੀਗੀ, ਜੋ ਕਿ ਬਹੁਤ ਹੀ ਵਧੀਆ ਸੀ, ਜਿਹਦੇ ਵਿੱਚ ਤੁਸੀਂ ਹਰੇਕ ਤਰ੍ਹਾਂ ਦੇ ਮਲਟੀ ਲੇਅਰਡ ਤੁਸੀਂ ਵੀਡੀਓਜ਼ ਨੂੰ ਜੋੜ ਕੇ ਤੁਸੀਂ ਉਹਨੂੰ ਵਧੀਆ ਐਡਿਟ ਕਰ ਸਕਦੇ ਸੀਗੇ, ਆਟੋ ਕੈਪਸ਼ਨਸ ਲਾ ਸਕਦੇ ਸੀਗੇ, ਟਰੈਂਡੀ ਜਿਹੜੇ ਫਿਲਟਰਸ ਵਗੈਰਾ, ਟ੍ਰਾਂਜੀਸ਼ਨਸ ਵਗੈਰਾ ਸੀਗੀਆਂ, ਟੈਕਸਟ ਵਗੈਰਾ ਸੀਗਾ, ਉਹ ਤੁਸੀਂ ਐਡ ਕਰ ਸਕਦੇ ਸੀਗੇ। ਇਸ ਕਰਕੇ ਜਿਹੜਾ CapCut ਆ ਸਭ ਤੋਂ ਬੈਸਟ ਮੰਨਿਆ ਜਾਂਦਾ। ਪਰ ਇਹਦੀ ਸਭ ਤੋਂ ਵੱਡੀ ਡਿਸਐਡਵਾਂਟੇਜ ਹੁਣ ਪਿਛਲੇ ਕੁਝ ਟਾਈਮ ਤੋਂ ਜਿਹੜੀਆਂ ਦਿਖ ਰਹੀਆਂ ਸੀਗੀਆਂ, ਇਹਦੇ ਕਰਕੇ ਐਪ ਹੁਣ ਯੂਜ਼ ਕਰਨੀ ਥੋੜ੍ਹੀ ਜਿਹੀ ਮਤਲਬ ਮੁਸ਼ਕਲ ਹੈਗੀ। ਉਹਦਾ ਸਭ ਤੋਂ ਮੇਨ ਰੀਜ਼ਨ ਹੈ ਜੀ, ਆਪਣੇ ਇੰਡੀਆ ਦੇ ਵਿੱਚ ਇਹ ਐਪ ਹੁਣ ਬੈਨ ਹੋ ਚੁੱਕੀ ਆ ਤੇ ਇਹ ਤੁਹਾਨੂੰ ਕਿਸੇ ਨਾਲ ਲਿੰਕ ਨਾਲ ਜਾਂ ਤੁਸੀਂ ਐਪ ਸਟੋਰ 'ਤੇ ਜਾਂ ਤੁਸੀਂ ਐਂਡਰੋਇਡ ਆਪਣੇ ਪਲੇ ਸਟੋਰ ਦੇ ਉੱਤੇ ਤੁਸੀਂ ਇਹ ਨਹੀਂ ਸਰਚ ਕਰ ਸਕਦੇ। ਸਭ ਤੋਂ ਵੱਡਾ ਡਿਸਐਡਵਾਂਟੇਜ ਆਪਣੇ ਲਈ ਤਾਂ ਪਹਿਲਾਂ ਇਹੀ ਹੈ। ਤੇ ਦੂਸਰਾ, ਇਹਦੇ ਵਿੱਚ ਜੋ ਕਈ ਫੀਚਰਸ ਹੁਣ ਇਹਨਾਂ ਨੇ ਪੇਡ ਕਰਨੇ ਸ਼ੁਰੂ ਕਰ ਦਿੱਤੇ ਸੀਗੇ, ਇਹ ਵੀ ਇੱਕ ਇਹਦਾ ਮੇਨ ਡਿਸਐਡਵਾਂਟੇਜ ਸੀਗਾ, ਜਿਸ ਕਰਕੇ ਇਸ ਤੇ ਅਲਟਰਨੇਟਿਵ ਦੇਖ ਰਹੇ। ਤੋਂ ਬਾਅਦ ਜੋ ਉਸਦਾ ਸੈਕੰਡ ਅਲਟਰਨੇਟਿਵ ਸੀਗਾ ਜੀ, ਉਹ ਸੀਗਾ ਉਹ ਹੈਗਾ ਜੀ V N app. V N app Android ਤੇ iOS ਦੋਨਾਂ ਦੇ ਉੱਤੇ ਫ੍ਰੀ ਅਵੇਲੇਬਲ ਹੈ। ਇੱਕ ਬਹੁਤ ਹੀ ਬਹੁਤ ਹੀ best mobile video editing app ਹੈ ਜੀ। ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਫੀਚਰਸ ਨੇਗੇ। ਇਸ ਦੇ ਵਿੱਚ ਟੈਕਸਟ ਬਹੁਤ ਹੀ ਵਧੀਆ ਤਰੀਕੇ ਨਾਲ ਅਵੇਲੇਬਲ ਨੇ ਤੇ ਟ੍ਰਾਂਜੀਸ਼ਨਸ ਵਗੈਰਾ ਬਹੁਤ ਵਧੀਆ ਨੇ। ਇਹਦੇ ਵਿੱਚੋਂ ਤੁਸੀਂ ਆਪਣਾ ਮਿਊਜ਼ਿਕ ਜੋ ਤੁਸੀਂ ਇੰਪੋਰਟ ਤਾਂ ਕਰ ਹੀ ਸਕਦੇ ਹੋਗੇ, ਐਕਸਟਰੈਕਟ ਵੀ ਕਰ ਸਕਦੇ ਹੋਗੇ, ਉਸ ਦੇ ਵਿੱਚੋਂ ਕੱਢ ਵੀ ਸਕਦੇ ਹੋ ਮਿਊਜ਼ਿਕ, ਜਾਂ ਮਿਊਜ਼ਿਕ ਜਾਂ ਕੋਈ ਵੋਇਸ ਦੇ ਉੱਤੇ ਤੁਸੀਂ ਕੋਈ ਇਫੈਕਟ ਲਾਉਣਾ ਉਹ ਲਾ ਸਕਦੇ ਹੋ। ਇਹ ਇਸ ਤਰੀਕੇ ਨਾਲ ਇਹ ਇੱਕ ਬਹੁਤ ਹੀ ਵਧੀਆ ਅਲਟਰਨੇਟਿਵ ਸੀਗਾ CapCut ਦਾ। ਮੈਂ ਇਸ ਨੂੰ ਸੀ CapCut ਦਾ ਬੈਸਟ ਅਲਟਰਨੇਟਿਵ ਸੀ ਇਸ ਕਹਿ ਰਿਹਾ ਕਿਉਂਕਿ ਇਸ ਦੇ ਕੁਝ ਪੁਆਇੰਟ ਮੈਨੂੰ ਲੱਗੇ ਜੋ ਕਿ ਇਸ ਤੋਂ ਬਿਹਤਰ ਹੋਰ ਐਪਸ ਦੇ ਵਿੱਚ ਹੈਗੇ ਨੇ। ਉਹ ਪੁਆਇੰਟ ਇਸ ਤਰੀਕੇ ਨਾਲ, ਸਭ ਤੋਂ ਮੇਨ ਪੁਆਇੰਟ ਜਿਹੜਾ ਸੀਗਾ ਕਿ ਉਹ ਜਿਹੜਾ V N ਦੇ ਵਿੱਚ ਹੁਣ ਤੁਸੀਂ ਸਿਰਫ ਸੌ ਪ੍ਰੋਜੈਕਟ ਹੀ ਅਪਡੇਟ ਕਰ ਸਕਦੇ ਹੋਗੇ, ਸੌ ਪ੍ਰੋਜੈਕਟ ਤੋਂ ਵੱਧ ਅਗਰ ਕਰਨਾ ਚਾਹੋ ਤਾਂ ਉਹ ਪੇਡ ਹੋਣਗੇ। ਇਹ ਸਭ ਤੋਂ ਮੇਨ ਜੋ ਪੁਆਇੰਟ ਮੈਨੂੰ ਲੱਗਿਆ, ਡਿਸਐਡਵਾਂਟੇਜ ਲੱਗਿਆ ਇਸ V N app ਦਾ। ਤੇ ਇਸ ਤੋਂ ਇਲਾਵਾ ਜੋ ਦੂਸਰਾ ਤੁਸੀਂ ਇੱਕ ਪੁਆਇੰਟ ਇਹਦਾ ਡਰਾਬੈਕ ਦੇਖ ਸਕਦੇ ਹੋ, ਉਹ ਹੈ ਜੀ ਕਿ ਇਸ ਦੇ ਵਿੱਚ ਜੋ ਆਪਾਂ ਆਟੋ ਕੈਪਸ਼ਨਸ ਲਗਾਉਂਦੇ ਹੈਗੇ, ਜੋ ਆਪਾਂ ਬੋਲਦੇ ਤਾਂ ਉਹ ਆਟੋਮੈਟਿਕ ਜਨਰੇਟਡ ਹੁੰਦੇ ਨੇ, ਤਾਂ ਉਸ ਦੇ ਵਿੱਚ ਪੇਡ ਪੇਡ ਨੇ ਜੀ, ਇਹਦੇ ਵਿੱਚ ਫ੍ਰੀ ਨਹੀਂ ਹੈਗੇ ਗੇ। ਤਾਂ ਜੋ ਇਸ ਤੋਂ ਇਲਾਵਾ ਤੁਸੀਂ ਐਡ ਕਰ ਸਕਦੇ ਹੋ, ਹਾਂ ਉਹ ਇਸ ਐਡ ਕਰਨ ਵਾਲੀ ਆਪਸ਼ਨ ਤਾਂ ਬਾਕੀ ਸਾਰੇ ਐਪਸ ਦੇ ਵਿੱਚ ਵੀ ਹੈਗੀ ਹੈ। ਇਸ ਦਾ ਇੱਕ ਹੋਰ ਸਭ ਤੋਂ ਬੈਸਟ ਫੀਚਰ ਜੋ ਮੈਨੂੰ ਲੱਗਿਆ, ਜੋ ਕਿ ਸ਼ਾਇਦ ਹੋਰ ਕਿਸੇ ਐਪ ਦੇ ਵਿੱਚ ਨਹੀਂ ਹੋਵੇਗਾ, ਉਹ ਆ ਜੀ ਆਪਣਾ ਕੀ ਫਰੇਮ ਨੂੰ ਬਹੁਤ ਹੀ ਸਮੂਥਲੀ ਯੂਜ਼ ਕਰਨਾ, ਚਾਹੇ ਵੀਡੀਓ ਦੇ ਵਿੱਚ ਚਾਹੇ ਕਰਨਾ, ਚਾਹੇ ਤੁਸੀਂ ਆਡੀਓ ਕਲਿੱਪ ਦੇ ਵਿੱਚ ਯੂਜ਼ ਕਰਨਾ, ਉਹ ਬਹੁਤ ਹੀ ਵਧੀਆ ਫੀਚਰ ਇਸ ਦੇ ਵਿੱਚ ਲੱਗਿਆ ਮੈਨੂੰ। ਅਤੇ ਇਸ ਤੋਂ ਇਲਾਵਾ ਜੋ ਅਗਲੀਆਂ ਦੋ ਐਪਸ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹ ਲਗਭਗ ਸਿਮਿਲਰ ਐਪ ਨੇਗੀਆਂ, ਬਟ ਉਹ 'ਚ ਜੋ ਇੱਕ ਲਾਸਟ 'ਤੇ ਮੈਂ ਤੁਹਾਨੂੰ ਐਪ ਦੱਸੂੰਗਾ, ਉਹ ਇੱਕ ਬਹੁਤ ਹੀ ਸਲਾਈਟਲੀ ਮਾਰਜਨ ਕਰਕੇ ਇਸ ਥਰਡ ਐਪ ਤੋਂ ਅੱਗੇ ਆਏਗੀ, ਜੋ ਕਿ ਮਤਲਬ ਮੈਂ ਖੁਦ ਵੀ ਯੂਜ਼ ਕਰ ਰਿਹਾ ਹੈਗਾ ਇਸ ਟਾਈਮ। ਹਾਂਜੀ, ਜੋ ਮੈਂ ਥਰਡ ਅਤੇ ਫੋਰਥ ਐਪ ਜੋ ਮੈਂ ਗੱਲ ਕਰ ਰਿਹਾ, ਉਹ ਨੇ ਜੀ InShot ਅਤੇ ਫੋਰਥ ਹੈਗੀ ਹੈ ਜੀ VITA। ਹਾਂਜੀ, ਇਹ ਦੋਨੇ ਐਪਸ ਜੋ ਜੋ ਵੀ ਨੇ, ਇਹ ਵੀ ਫ੍ਰੀ ਅਵੇਲੇਬਲ ਨੇਗੀਆਂ ਐਂਡਰੋਇਡ ਅਤੇ ਆਈ ਓ ਐਸ ਦੇ ਉੱਤੇ। ਇਹ ਵੀ ਦੋਨੇ ਜੋ ਬਿਗਿਨਰ ਲੈਵਲ ਦੇ ਕੰਟੈਂਟ ਕ੍ਰੀਏਟਰਸ, ਉਹਨਾਂ ਲਈ ਸਭ ਤੋਂ ਬੈਸਟ ਐਪਸ ਮੈਨੂੰ ਲੱਗੀਆਂ ਨੇਗੀਆਂ ਬਾਕੀ as compared to other apps. ਇਹਨਾਂ ਵਿੱਚ ਤੁਹਾਨੂੰ ਸਭ ਕੁਛ ਸਿਮਿਲਰ ਮਿਲੇਗਾ, ਬਸ ਇੱਕ ਜੋ ਸਲਾਈਟਲੀ ਜਿਹੜਾ ਡਿਫਰੈਂਸ ਹੈ ਜੀ, ਉਹ ਹੈ VITA ਦੇ ਵਿੱਚ। VITA ਦੇ ਵਿੱਚ ਜਿਹੜੇ ਟੈਕਸਟ ਟਰਾਂਜੀਸ਼ਨਸ ਅਤੇ ਹੋਰ ਸਾਰੇ ਇਫੈਕਟ InShot ਨੂੰ ਥੋੜ੍ਹੇ ਜ਼ਿਆਦਾ ਮਿਲ ਜਾਂਦੇ ਨੇਗੇ। ਇਸ ਕਰਕੇ ਜਿਹੜੀ VITA app ਆ ਗਈ, ਉਹ ਥੋੜ੍ਹਾ ਬੈਸਟ ਐਪ ਨਿਕਲ ਕੇ ਆ ਰਹੀ ਹੈ ਜੀ। ਤਾਂ ਤੁਸੀਂ ਚੂਜ਼ ਕਰ ਸਕਦੇ ਹੋ VITA app ਨੂੰ। ਮੈਂ ਖੁਦ ਵੀ ਇਹ ਯੂਜ਼ ਕਰ ਰਿਹਾ ਅਤੇ ਆਪਣਾ ਆਪਣਾ ਕੰਟੈਂਟ ਇਸ ਵਿੱਚ ਐਡਿਟ ਕਰ ਰਿਹਾ ਜੀ। ਅਗਰ ਕੋਈ ਨਵਾਂ ਕੰਟੈਂਟ ਕ੍ਰੀਏਟਰ ਜੋ ਬਣਾਉਣਾ ਚਾਹੁੰਦਾ ਉਹਦਾ ਕੰਟੈਂਟ, ਤਾਂ VITA app ਨੂੰ ਯੂਜ਼ ਕਰ ਸਕਦਾ ਹੈਗਾ। ਅਗਰ ਤੁਹਾਨੂੰ ਇਹ ਵੀਡੀਓ ਬਹੁਤ ਹੀ ਹੈਲਪਫੁਲ ਲੱਗੀ ਹੋਵੇ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਇਸ ਨੂੰ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।